City of Brampton ਵੱਲੋਂ RRL ਯਾਨੀ ਕਿ Residential Rental Licensing Pilot Program, ਜੋ ਕਿ 1 ਜਨਵਰੀ 2024 ਨੂੰ ਵਾਰਡ 1, 3, 4, 5 ਅਤੇ 7 ਦੇ ਵਿੱਚ ਲਿਆਂਦਾ ਗਿਆ ਸੀ, ਉਸ ਨੂੰ 1 ਜਨਵਰੀ 2026 ਨੂੰ ਵਾਰਡ 2 ਅਤੇ 8 ਦੇ ਵਿੱਚ ਵੀ ਲਾਂਚ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਮੁੱਦਾ ਵਿਵਾਦਾਂ ਨਾਲ ਘਿਰਿਆ ਰਿਹਾ ਅਤੇ ਬਰੈਂਪਟਨ ਰੈਜ਼ੀਡੈਂਟਸ ਦਾ ਇੱਕ ਬਹੁਤ ਵੱਡਾ ਗਰੁੱਪ ਇਸ ਦੇ ਖਿਲਾਫ ਧਰਨਾ ਪ੍ਰਦਰਸ਼ਨ ਵੀ ਕਰਦਾ ਰਿਹਾ, ਪਰ City of Brampton ਦਾ ਕਹਿਣਾ ਹੈ ਕਿ ਰੈਜ਼ੀਡੈਂਟਸ ਦੀ ਸੇਫਟੀ ਦੇ ਲਈ, ਖਾਸ ਕਰਕੇ ਟੈਨੈਂਟ ਦੀ ਸੁਰੱਖਿਆ ਦੇ ਵਾਸਤੇ ਇਹ ਇੱਕ ਅਹਿਮ ਕਦਮ ਹੈ। City of Brampton ਵੱਲੋਂ ਆਪਣੇ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਯਾਨੀ ਕਿ RRL pilot programme ਵਿੱਚ ਵੱਡੀਆਂ ਤਬਦੀਲੀਆਂ ਨੂੰ ਮਨਜ਼ੂਰ ਕੀਤਾ ਹੈ, ਜੋ ਕਿ 2026 ਤੇ ਲਾਗੂ ਹੋਣਗੀਆਂ। ਇਸ ਪ੍ਰੋਗਰਾਮ ਦਾ ਮੁੱਖ ਮਕਸਦ ਗੈਰ ਕਾਨੂੰਨੀ ਅਤੇ ਅਸੁਰੱਖਿਅਤ ਰੈਂਟਲ ਯੂਨਿਟਾਂ ਤੇ ਕਾਰਵਾਈ ਕਰਨਾ ਹੈ। ਪ੍ਰੋਗਰਾਮ 31 ਦਸੰਬਰ 2025 ਤੋਂ ਅੱਗੋਂ 3 ਸਾਲ ਲਈ ਵਧਾਇਆ ਜਾਵੇਗਾ ਅਤੇ ਭਵਿੱਖ ਵਿੱਚ ਇਸ ਨੂੰ ਪੂਰੇ ਸ਼ਹਿਰ ਵਿੱਚ ਲਾਗੂ ਕਰਨ ਦੀ ਗੱਲ ਵੀ ਚੱਲ ਰਹੀ ਹੈ। ਜ਼ਿਕਰਯੋਗ ਹੈ ਕਿ ਰੈਂਟਲ ਲਾਇਸੈਂਸਿੰਗ ਲਈ ਲਾਜ਼ਮੀ ਟ੍ਰੇਨਿੰਗ ਹੁਣ ਤੋਂ ਹੀ ਜ਼ਰੂਰੀ ਹੋਵੇਗੀ, ਤਾਂ ਜੋ ਰੈਂਟਲ ਆਪਰੇਟਰ ਨਿਯਮਾਂ ਨੂੰ ਠੀਕ ਤਰ੍ਹਾਂ ਜਾਣ ਸਕਣ।
So we're looking at different categories of the types of licenses of these different rental units, looking at insurance as well, making sure that there's insurance, as well as the random inspections part of things too for the landlord licensing as well.
Councillor Santos ਵੱਲੋਂ ਇਹ ਵੀ ਦੱਸਿਆ ਗਿਆ ਕਿ ਹਾਲ ਹੀ ਵਿੱਚ ਵਾਰਡ 6 ਦੇ ਵਿੱਚ ਇੱਕ ਘਰ ਨੂੰ ਅੱਗ ਲੱਗਣ ਕਾਰਨ ਹੋਏ ਭਿਆਨਕ ਹਾਦਸੇ ਦੇ ਮੱਦੇਨਜ਼ਰ ਉਸ ਵਾਰਡ ਨੂੰ ਇਸ ਪ੍ਰੋਗਰਾਮ ਦਾ ਹਿੱਸਾ ਨਹੀਂ ਬਣਾਇਆ ਗਿਆ, ਪਰ ਉਹ ਕੋਸ਼ਿਸ਼ ਕਰ ਰਹੇ ਹਨ ਕਿ ਜਲਦ ਤੋਂ ਜਲਦ ਪੂਰੇ ਬਰੈਂਪਟਨ ਵਿੱਚ ਇਹ ਪ੍ਰੋਗਰਾਮ ਲਿਆਇਆ ਜਾ ਸਕੇ।
Ward 6 is not included in the pilot. And so now that that has happened and we've seen that there's more ARUs that are in Ward 6, Ward 9, and 10, we wanted to make sure to also safeguard the rest of the city.
RRL ਪ੍ਰਣਾਲੀ ਨੂੰ ARU ਯਾਨੀ ਕਿ ਐਡੀਸ਼ਨਲ ਰੈਜ਼ੀਡੈਂਸ਼ੀਅਲ ਯੂਨਿਟ ਰਜਿਸਟ੍ਰੇਸ਼ਨ ਨਾਲ ਜੋੜਿਆ ਜਾਵੇਗਾ, ਤਾਂ ਕਿ ਅਰਜ਼ੀ ਦੀ ਪ੍ਰਕਿਰਿਆ ਆਸਾਨ ਹੋ ਸਕੇ। 2025 ਦੇ ਬਾਕੀ ਸਮੇਂ ਲਈ ਸ਼ੁਰੂਆਤੀ ਲਾਇਸੈਂਸ ਦੀ ਫੀਸ ਮਾਫ ਕਰ ਦਿੱਤੀ ਗਈ ਹੈ, ਤਾਂ ਜੋ ਹੋਰ ਲੋਕ ਰਜਿਸਟਰ ਕਰ ਸਕਣ। ਦੂਜੇ ਪਾਸੇ Brampton residents City of Brampton ਦੇ ਇਸ ਪ੍ਰੋਗਰਾਮ ਤੋਂ ਬਿਲਕੁਲ ਖੁਸ਼ ਨਹੀਂ ਹਨ।
ਟੈਕਸ ਤੋਂ ਇਲਾਵਾ ਇੱਕ ਹੋਰ ਤੁਹਾਡੇ ਤੇ ਪੈਸੇ ਜਿਹੜੇ ਆ, ਸਾਲ ਦੇ ਜਿਹੜੇ ਪੈਸੇ ਉਹ ਅਸੀਂ ਲਗਾਉਣ ਜਾ ਰਹੇ ਹਾਂ। ਕੀ ਇਹ ਸੱਚੀ ਮੁੱਚੀ ਲੋਕਾਂ ਦੇ ਫੇਵਰ 'ਚ ਹੋਊਗਾ?
जहाँ तक एक्सटेंशन की बात है, अभी जो दो वार्ड में जो ये इम्प्लीमेंटेशन करने लग रहे हैं, वार्ड 2 एंड 6 के अंदर, 2 एंड 6 के अंदर, नो सॉरी, 2 एंड 8 के अंदर, बेसिकली वहाँ पे भी लोगों से कोई कंसल्टेशन नहीं गई। अगर आपने किसी वार्ड में ये इम्प्लीमेंट करना है, एक्सटेंड करना है, तो why not holding the meeting with the residents? So basically ਅਸੀਂ ਬਿਲਕੁਲ ਇਸ ਪ੍ਰੋਗਰਾਮ ਕੇ ਖਿਲਾਫ ਹੈ ਔਰ ਅਸੀਂ ਆਪਣੀ ਮੁਹਿੰਮ ਨੂੰ ਜਾਰੀ ਰੱਖਾਂਗੇ।
ਸਾਡੇ ਕੋਲ ਆਲਰੇਡੀ ਪਹਿਲਾਂ ਅਸੀਂ ਸਾਰੀਆਂ ਫੀਸਾਂ ਦੇ ਚੁੱਕੇ ਹੁੰਦੇ ਹਾਂ, ਇੱਕ ਹੋਰ ਵੱਖਰਾ ਸਾਡੇ ਉੱਤੇ ਬੋਝ ਪਾਇਆ ਜਾ ਰਿਹਾ ਆ ਵੀ ਅੱਜ ਉਹ ਮਤਲਬ ਇਸ ਚੀਜ਼ ਨੂੰ ਕਰਕੇ ਵੀ ਮਤਲਬ ਅਸੀਂ ਆਹ ਛੋਟਾ ਜਿਹਾ ਇੱਕ ਫੀਸ ਹੈਗੀ ਆ, ਕੱਲ੍ਹ ਨੂੰ ਉਹ ਜਦੋਂ ਮਰਜ਼ੀ ਉਸ ਫੀਸ ਨੂੰ ਜਦੋਂ ਮਰਜ਼ੀ ਆਪਣੀ ਮਰਜ਼ੀ ਮੁਤਾਬਕ ਜਿੰਨਾ ਮਰਜ਼ੀ ਵਧਾ ਸਕਦੇ ਆ।
ਇਸ ਪ੍ਰੋਗਰਾਮ ਦਾ ਵਿਰੋਧ ਕਰਦੇ ਹੋਏ ਸਥਾਨਕ ਲੋਕਾਂ ਨੇ ਕਿਹਾ ਕਿ ਇਸ ਵਕਤ ਵੈਸੇ ਹੀ ਆਮ ਆਦਮੀ ਲਈ ਖਰਚੇ ਦੀ ਮਾਰ ਨੂੰ ਝੱਲਣਾ ਨਾਮੁਮਕਿਨ ਹੈ ਅਤੇ ਉਸ ਦੇ ਉੱਪਰੋਂ $300 ਪਰ ਪ੍ਰਾਪਰਟੀ ਭਰਨਾ ਉਹਨਾਂ ਲਈ ਬਹੁਤ ਮੁਸ਼ਕਿਲ ਹੋ ਜਾਵੇਗਾ ਅਤੇ ਜੇਕਰ ਇਸ ਪ੍ਰੋਗਰਾਮ ਨੂੰ ਬਰੈਂਪਟਨ ਸਿਟੀ ਵੱਲੋਂ ਵੱਡੇ ਪੱਧਰ ਤੇ ਲਿਆਂਦਾ ਗਿਆ ਤਾਂ ਉਹਨਾਂ ਵੱਲੋਂ ਵੀ ਇਸ ਦੇ ਖਿਲਾਫ ਪਹਿਲਾਂ ਨਾਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ। Tarun Dutt, Omni News, Brampton.